ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਫਿਰੋਜ਼ ਖਾਨ। ਤੀਸਰੀ ਅੱਖ ਇੱਕ ਵੈਬ ਚੈਨਲ ਖੁੱਲ੍ਹਿਆ ਜੀ ਹੁਣੇ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਦਾਸ ਗੁਰਵਿੰਦਰ ਸਿੰਘ ਚਾਵਲਾ ਵੱਲੋਂ ਜਿਹੜਾ ਬੇਇਨਸਾਫੀ, ਰਿਸ਼ਵਤਖੋਰੀ, ਨਸ਼ਾਖੋਰੀ ਤੇ ਹੋਰ ਭੈੜੀਆਂ ਅਲਾਮਤਾਂ ਦਾ ਡਟ ਕੇ ਵਿਰੋਧ ਕਰਨ ਵਾਸਤੇ, ਆਵਾਜ਼ ਉਠਾਉਣ ਵਾਸਤੇ ਵਚਨਬੱਧ ਹੋ ਕੇ ਜਿਹੜੀ ਤੀਸਰੀ ਅੱਖ ਚੈਨਲ ਇਹ ਸ਼ੁਰੂ ਕੀਤਾ ਗਿਆ ਹੈ ਔਰ ਮੇਰੇ ਵੱਲੋਂ ਇਹ ਤੀਸਰੀ ਅੱਖ ਚੈਨਲ ਦੇ ਸਾਰੀ ਟੀਮ ਨੂੰ, ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ ਜੀ, ਮੁਬਾਰਕਾਂ ਹੋਣ। ਔਰ ਮੈਂ ਦੁਆ ਕਰਦਾ, ਅਰਦਾਸ ਬੇਨਤੀ ਕਰਦਾ ਕਿ ਇਹ ਚੈਨਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਸਤਿ ਸ਼੍ਰੀ ਅਕਾਲ ਜੀ।